ਬਾਡਰ ਭੱਟੀ ਨਿਊਜ਼ ਦੀ ਖਬਰ ਰੰਗ ਲਿਆਈ ਤੇ ਦੁਬਾਰਾ ਫਿਰ ਸੈਲਫੀ ਪੁਆਇੰਟ ਦੀ ਲਾਈਟ ਜਗਾਈ। ਇਸ ਵੇਲੇ ਮੌਜੂਦ ਨੇ ਡੇਰਾ ਬਾਬਾ ਨਾਨਕ ਦੇ ਸੈਲਫੀ ਪੁਆਇੰਟ, ਮੇਨ ਪੁਆਇੰਟ ਹੈ ਜਿਹੜਾ ਜੀ ਇਹ। ਤੁਹਾਨੂੰ ਝਲਕੀ ਦਿਖਾਉਂਦੇ ਆ। ਖਬਰ ਲੱਗੀ ਸੀ ਬਾਰਡਰ ਨਿਊਜ਼ ਭੱਟੀ ਦੇ ਜੀ, ਸਾਰਿਆਂ ਨੂੰ ਪਤਾ ਹੈਗਾ ਵਾ, ਨਸ਼ਰ ਕੀਤੀ ਸੀਗੀ। ਸੈਲਫੀ ਪੁਆਇੰਟ ਜਿਹੜਾ ਇਹ ਟੁੱਟ ਚੁੱਕਾ ਸੀਗਾ ਜੀ ਦੋ ਸਾਲ ਤੇ ਵਕਫੇ ਬਾਅਦ ਅੱਜ ਫਿਰ ਸੈਲਫੀ ਪੁਆਇੰਟ ਜਿਹੜਾ ਉਹ ਅੱਜ ਲੱਗ ਚੁੱਕਾ। ਆਓ ਤੁਹਾਨੂੰ ਪਹਿਲਾਂ ਦਿਖਾਉਂਦੇ ਦੀਆਂ ਝਲਕੀਆਂ। ਆ ਤੁਸੀਂ ਦੇਖ ਰਹੇ ਜੀ ਜਿਹੜਾ ਅੱਜ ਸੈਲਫੀ ਪੁਆਇੰਟ ਡੇਰਾ ਬਾਬਾ ਨਾਨਕ ਦਾ, ਆਈ ਲਵ ਡੇਰਾ ਬਾਬਾ ਨਾਨਕ ਅੱਜ ਜੀ ਫੇਰ ਇੱਥੇ ਮੌਜੂਦਾ ਸਥਾਪਿਤ ਹੋ ਗਿਆ ਵਾ। ਦੋ ਸਾਲ ਦੇ ਅਰਸੇ ਬਾਅਦ ਅੱਜ ਦਰਸ਼ਕਾਂ ਦੇ ਵਿੱਚ ਖੁਸ਼ੀ ਜਿਹੜੀ ਆ ਮਹਿਸੂਸ ਹੋ ਰਹੀ ਹੈਗੀ ਆ। ਨਕਾਰਾ ਹੋ ਚੁੱਕਾ ਸੀਗਾ, ਟੁੱਟ ਚੁੱਕਾ ਸੀਗਾ ਕਿ ਸ਼ਰਾਰਤੀ ਅਨਸਰ ਨੇ ਇਹ ਜਿਹੜਾ ਨਾ ਸੈਲਫੀ ਪੁਆਇੰਟ ਜਿਹੜਾ ਪੱਪੀ ਇਹ ਤੋੜ ਦਿੱਤਾ ਦਾ ਸੀਗਾ। ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਪ੍ਰਧਾਨ ਹਾਂਜੀ ਬਿੱਟਾ ਮਹਾਜਨ ਜੀ ਦੀ ਮਿਹਨਤ ਸਦਕਾ ਜਿਹੜਾ ਇਹ ਅੱਜ ਸੈਲਫੀ ਪੁਆਇੰਟ ਜਿਹੜਾ ਵਾ ਬਣ ਕੇ ਤਿਆਰ ਹੋ ਚੁੱਕਾ ਵਾ। ਤੁਹਾਨੂੰ ਇਹ ਝਲਕੀਆਂ ਦਿਖਾ ਦਿੱਤੀਆਂ ਨੇ, ਸੈਲਫੀ ਪੁਆਇੰਟ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ। ਹੁਣ ਜਿਹੜੇ ਯਾਤਰੂ ਡੇਰਾ ਬਾਬਾ ਨਾਨਕ ਚ ਵਿੱਚ ਪਹੁੰਚਣ ਵਾਲੇ ਨੇ, ਦੇਸ਼ ਵਿਦੇਸ਼ ਤੋਂ ਜਿਹੜੇ ਇੱਥੇ ਆ ਰਹੇ ਨੇ, ਸ੍ਰੀ ਚੋਲਾ ਸਾਹਿਬ, ਦਰਬਾਰ ਸਾਹਿਬ ਔਰ ਕਰਤਾਰਪੁਰ ਸਾਰੇ ਲਾਂਘੇ ਦੇ, ਉਹਨਾਂ ਨੂੰ ਇੱਕ ਬਾਰਡਰ ਭੱਟੀ ਨਿਊਜ਼ ਵੱਲੋਂ ਇੱਕ ਬੇਨਤੀ ਹੈ ਵੀ ਇੱਥੇ ਡੇਰਾ ਬਾਬਾ ਨਾਨਕ ਵਿੱਚ ਸੈਲਫੀ ਪੁਆਇੰਟ ਜ਼ਰੂਰ ਤੁਸੀਂ ਹੁਣ ਇੱਥੇ ਜਦੋਂ ਵੀ ਇੱਥੇ ਪਹੁੰਚੋ, ਸੈਲਫੀ ਪੁਆਇੰਟ ਜ਼ਰੂਰੀ ਤੁਸੀਂ ਇੱਥੇ ਆ ਕੇ ਲੈਣਾ ਹੈਗਾ ਵਾ। ਖੂਬਸੂਰਤ ਨਜ਼ਾਰਾ।